ਮੈਂ ਸਰਵਣ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚੱਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ ਉਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ ਵਿਆਪੀ ਹੋ ਰਿਹਾ ਤਾਮਲਾਡੂ ਮੱਧ ਪ੍ਰਦੇਸ਼ ਹਰਿਆਣਾ ਰਾਜਸਥਾਨ ਜੂਪੀ ਪੰਜਾਬ ਤਾ ਹੋਊਗਾ ਹਰੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ ਹੋਰ ਕਿੱਥੇ-ਕਿੱਥੇ ਹੁੰਦਾ ਹੈਗਾ ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ ਗੱਲ ਕਿ ਐਮਐਮ ਦੀ ਮੀਟਿੰਗ ਵਿੱਚ 50 ਕ ਥਾਵਾਂ ਦਾ ਅਸੀਂ ਸਨਾਕਸ਼ ਕੀਤੀ ਸੀ ਐਸਕੇਐਮ ਨਾਨ ਪੋਲਿਟਿਕਲ ਦੇ ਵੀ ਬਹੁਤ ਸਾਰੇ ਥਾਂ ਤੋਂ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ 12:30 ਮਿੰਟ ਤੋਂ 2:30 ਮਿੰਟ ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਬਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ ਐ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਨਣਾ ਸੀ ਬਨਣਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗਾ ਦਿਹਾੜੀ ਫਸਲੀ ਬੀਮਾ ਦੋਤਨਾ ਤੇ ਆਦੀਵਾਸੀਆਂ ਦੀ ਸਭਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ ਆ ਦੇਵੀ ਦਾਸਪੁਰ ਅੰਮ੍ਰਿਤਸਰ ਦੇ ਵਿੱਚ ਮੈਂ ਸਵੈਮ ਹੋਊਗਾ ਉੱਥੇ ਗਵਾਈ ਕਰਾਂਗੇ ਤੋਂ ਇਸ ਤਰੀਕੇ ਨਾਲ ਸਾਰੇ ਲੀਡਰ ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਗਵਾਈ ਵੀ ਕਰਨਗੇ ਸਭ ਤੋਂ ਵੱਡੀ ਗੱਲ ਸ਼ੰਭੂ ਮੋਰਚੇ ਤੇ ਵੀ ਸਾਡੇ ਨੇਰੇ ਰੇਲ ਟ੍ਰੈਕ ਆ 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾ ਵਾ ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ ਪੰਜਾਬ ਸਰਕਾਰ ਦੇ ਦਾਅਵੇ ਆ ਵਿੱਚ ਛੋਣੇ ਦੀ ਖਰੀਦ ਕਰਨੀ ਆ ਆਰਟੀਏ ਸੈਲਰ ਮਾਲ ਖੜਤਾਲਾਂ ਕਰੀ ਬੈਠੇ ਆ ਸਾਨੂੰ ਨਹੀਂ ਲੱਗਦਾ ਸਰਕਾਰ ਕੰਮ ਜਦੋਂ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ ਮੋਦੀ ਸਰਕਾਰ ਦੀ ਸਾਜਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ ਖਰੀਦ ਤੇ ਸਮੱਸਿਆ ਆ ਰਹੀ ਆ ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ ਤੋਂ ਕੱਲਾ 2% ਹੀ ਪ੍ਰਦੂਸ਼ਨ ਹੈਗਾ ਪਰਾਲੀ ਦਾ ਮੈਂ ਸਰਵਣ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ ਓਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ ਵਿਆਪੀ ਹੋ ਰਿਹਾ ਤਾਮਲਾਡੂ ਮੱਧ ਪ੍ਰਦੇਸ਼ ਹਰਿਆਣਾ ਰਾਜਸਥਾਨ ਜੂਪੀ ਪੰਜਾਬ ਤਾ ਹੋਊਗਾ ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ ਹੋਰ ਕਿੱਥੇ ਕਿੱਥੇ ਹੁੰਦਾ ਹੈਗਾ ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ ਕੱਲ ਕੇ ਐਮਐਮਡੀ ਮੀਟਿੰਗ ਵਿੱਚ 50 ਕ ਥਾਮਾਂ ਦਾ ਅਸੀਂ ਸਨਿਸ਼ਚਿਤ ਕੀਤੀ ਸੀ ਐਸਕੇਐਮ ਨਾਨ ਪੋਲਿਟিক্যাল ਦੇ ਵੀ ਬਹੁਤ ਸਾਰੇ ਥਾਂ ਤੋਂ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਮਾਂ ਤੇ 12:30 ਮਿੰਟ ਤੋਂ 2:30 ਮਿੰਟ ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਬਕਾ ਮੰਤਰੀ ਦੇ ਮੁੰਡੇ ਨੇ ਜਦੋਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ ਐ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਨਣਾ ਹੀ ਬਨਣਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗਾ ਦਿਹਾੜੀ ਫਸਲੀ ਬੀਮਾ ਦੋਤਨਾ ਤੇ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਸੂਚੀ ਲਾਗੂ ਕਰਨ ਦੀ ਆਦ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ ਆ ਦੇਵੀ ਦਾਸਪੁਰ ਅਮਰਸਰ ਦੇ ਵਿੱਚ ਮੈਂ ਸਵੈਮ ਹੋਊਗਾ ਉੱਥੇ ਗਵਾਹੀ ਕਰਾਂਗੇ ਤੋਂ ਇਸ ਤਰੀਕੇ ਨਾਲ ਸਾਰੇ ਲੀਡਰ ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਗਵਾਹੀ ਵੀ ਕਰਨਗੇ ਸਭ ਤੋਂ ਵੱਡੀ ਗੱਲ ਸ਼ੰਭੂ ਮੋਰਚੇ ਤੇ ਵੀ ਸਾਡੇ ਨੇਰੇ ਰੇਲ ਟ੍ਰੈਕ ਆ 2 ਘੰਟੇ ਦਾ ਰੇਲ ਰੁਕੋ ਅੰਦੋਲਨ ਹੋਣਾ ਵਾ ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ ਪੰਜਾਬ ਸਰਕਾਰ ਦੇ ਦਾਅਵੇ ਆ ਵਿੱਚ ਛੋਨੇ ਦੀ ਖਰੀਦ ਕਰਨੀ ਆ ਆਰਟੀਏ ਸੈਲਰ ਮਾਲ ਖੜਤਾਲਾ ਕਰੀ ਬੈਠੇ ਆ ਸਾਨੂੰ ਨਹੀਂ ਲੱਗਦਾ ਸਰਕਾਰ ਕੰਮ ਕਰਦਾ ਤਾਂ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ ਖਰੀਦ ਤੇ ਸਮੱਸਿਆ ਆ ਰਹੀ ਆ ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ ਤੋਂ ਕੱਲਾ 2% ਹੀ ਪ੍ਰਦੂਸ਼ਨ ਹੈਗਾ ਪਰਾਲੀ ਦਾ